ਸਤਿ ਸ਼੍ਰੀ ਅਕਾਲ ਦੋਸਤੋ, ਝੋਨੇ ਦੇ ਵਿੱਚ ਖਾਦਾਂ ਦੇ ਬਾਰੇ ਗੱਲ ਕਰਾਂਗੇ। ਬਿਜਾਈ ਵਕਤ ਕਿਹੜੀਆਂ ਕਿਹੜੀਆਂ ਖਾਦਾਂ ਆਪਾਂ ਝੋਨੇ ਦੇ ਵਿੱਚ ਪਾਉਣੀਆਂ ਨੇ, ਕਿੰਨੀ ਮਾਤਰਾ ਦੇ ਵਿੱਚ ਪਾਉਣੀਆਂ ਨੇ, ਕਿਸ ਤਰੀਕੇ ਅਤੇ ਕਿੰਨੇ ਟਾਈਮ ਬਾਅਦ ਆਪਾਂ ਪਾ ਸਕਦੇ ਹਾਂ, ਇਹ ਸਾਰੀ ਜਾਣਕਾਰੀ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੀਆਂ ਤਕਰੀਬਨ ਸਾਰੀਆਂ ਹੀ ਖਾਦਾਂ ਆਪਾਂ ਬਿਜਾਈ ਵਕਤ ਪਾਉਂਦੇ ਹਾਂ। ਯੂਰੀਆ ਦੀ ਦੂਸਰੀ ਤੀਸਰੀ ਕਿਸ਼ਤ ਬਾਅਦ 'ਚ ਪਾਉਂਦੇ ਹਾਂ। ਬਾਕੀ ਤਕਰੀਬਨ ਹਰ ਤਰ੍ਹਾਂ ਦੀਆਂ ਜਿਹੜੀਆਂ ਖਾਦਾਂ ਆਪਾਂ ਬਿਜਾਈ ਵਕਤ ਹੀ ਵਰਤਦੇ ਹਾਂ। ਹੁਣ ਆਪਾਂ ਦੇਖਦੇ ਹਾਂ ਵੀ ਕਿਹੜੀਆਂ ਖਾਦਾਂ ਕਿੰਨੀ ਮਾਤਰਾ ਦੇ ਵਿੱਚ ਆਪਾਂ ਝੋਨੇ 'ਚ ਪਾਉਣੀਆਂ ਨੇ। ਖੇਤੀਬਾੜੀ ਯੂਨੀਵਰਸਿਟੀ ਦੀਆਂ ਨਵੀਆਂ ਸਿਫਾਰਸ਼ਾਂ ਦੇ ਮੁਤਾਬਕ ਝੋਨੇ ਨੂੰ 42 ਕਿਲੋ ਨਾਈਟ੍ਰੋਜਨ, 12 ਕਿਲੋ ਫਾਸਫੋਰਸ ਤੱਤ ਅਤੇ 12 ਕਿਲੋ ਪੋਟਾਸ਼ ਤੱਤ ਦੀ ਲੋੜ ਹੈ। ਇਹਨਾਂ ਦੇ ਵਿੱਚੋਂ ਫਾਸਫੋਰਸ ਅਤੇ ਪੋਟਾਸ਼ ਸਾਰੇ ਦਾ ਸਾਰਾ ਬਿਜਾਈ ਵੇਲੇ ਪਾਉਣਾ ਹੈ। ਜਿਹੜਾ ਨਾਈਟ੍ਰੋਜਨ ਹੈ, ਯੂਰੀਆ, ਇਹ ਤੀਜਾ ਹਿੱਸਾ ਆਪਾਂ ਬਿਜਾਈ ਵਕਤ ਪਾਉਣਾ ਅਤੇ ਦੋ ਜਿਹੜੀਆਂ ਕਿਸ਼ਤਾਂ ਰਹਿ ਗਈਆਂ ਉਹ ਫਿਰ ਬਾਅਦ ਵਿੱਚ ਪਾਉਣੀਆਂ ਨੇ। ਇਹ ਯੂਨੀਵਰਸਿਟੀ ਦੀ ਸਿਫਾਰਸ਼ ਹੈ। ਆਪਾਂ ਕੀ ਕਰਨਾ, ਕੱਦੂ ਕਰਨ ਵੇਲੇ ਜਦੋਂ ਆਖਰੀ ਵਾਹੀ ਕਰ ਦਿੰਦੇ ਹਾਂ, ਸੁਹਾਗਾ ਮਾਰਨਾ ਹੁੰਦਾ ਨਾ, ਉਸ ਤੋਂ ਪਹਿਲਾਂ 35 ਕਿਲੋ ਯੂਰੀਆ, 27 ਕਿਲੋ DAP। ਜੇ DAP ਨਹੀਂ ਹੈਗਾ 75 ਕਿਲੋ ਫਿਰ ਸੁਪਰ ਖਾਦ ਪਾ ਸਕਦੇ ਹਾਂ ਆਪਾਂ, ਅਤੇ 20 ਕਿਲੋ ਪੋਟਾਸ, ਜਿਹਨੂੰ ਲਾਲ ਮਿਰਚਾਂ ਵਾਲਾ ਪੋਟਾਸ ਕਹਿੰਦੇ ਆ, ਮਿਊਰੇਟ ਆਫ ਪੋਟਾਸ ਹੁੰਦਾ। ਜੇਕਰ ਇਹ ਨਹੀਂ ਹੈਗਾ ਤਾਂ ਫਿਰ 25 ਕਿਲੋ ਪੋਟਾਸ ਵਰਤਣਾ ਪਊ, ਸਲਫੇਟ ਆਫ ਪੋਟਾਸ ਹੁੰਦਾ, SOP ਜਿਹਨੂੰ ਕਹਿੰਦੇ ਆ। ਇਹ ਸਾਰੀਆਂ ਦੀਆਂ ਸਾਰੀਆਂ ਖਾਦਾਂ ਆਖਰੀ ਸੁਹਾਗਾ ਮਾਰਨ ਤੋਂ ਪਹਿਲਾਂ ਜੇ ਖੇਤ ਦੇ ਵਿੱਚ ਆਪਾਂ ਛਿੱਟਾ ਦੇ ਦਈਏ ਤਾਂ ਬਹੁਤ ਵਧੀਆ ਨਤੀਜੇ ਮਿਲਦੇ ਨੇ। ਜੇਕਰ ਫਿਰ ਇਸ ਵੇਲੇ ਆਪਾਂ ਇਹ ਖਾਦਾਂ ਨਹੀਂ ਵਰਤ ਸਕੇ, ਮੰਨ ਲਓ ਕਈ ਵਾਰੀ ਕੋਈ ਆਪਾਂ ਨੂੰ ਕੰਮ ਹੁੰਦਾ, ਕੱਦੂ ਵਗੈਰਾ ਕਰਨਾ ਜਾਂ ਆਪਾਂ ਨੂੰ ਲੇਬਰ ਨਹੀਂ ਮਿਲਦੀ, ਤਾਂ ਫਿਰ ਆਪਾਂ ਝੋਨਾ ਲਾਉਣ ਤੋਂ ਬਾਅਦ ਜਦੋਂ 2-3 ਦਿਨ ਲੰਘ ਜਾਂਦੇ ਨੇ ਤਾਂ ਉਸ ਵੇਲੇ ਇਹਨਾਂ ਸਾਰੀਆਂ ਖਾਦਾਂ ਦਾ ਆਪਾਂ ਛਿੱਟਾ ਮਾਰ ਸਕਦੇ ਹਾਂ। ਪਰ ਸਭ ਤੋਂ ਵਧੀਆ ਕੱਦੂ ਦੀ ਜਿਹੜਾ ਆਖਰੀ ਵਹਾਈ ਵੇਲੇ ਹੀ ਠੀਕ ਰਹਿੰਦਾ। ਅਤੇ 8 ਕਿਲੋ ਜ਼ਿੰਕ ਸਲਫੇਟ 33% ਵਾਲਾ ਜਾਂ ਫਿਰ 10 ਕਿਲੋ 21% ਵਾਲਾ, ਉਹ ਵੀ ਆਪਾਂ ਜ਼ਰੂਰ ਵਰਤਣਾ। ਜ਼ਿੰਕ ਨੂੰ ਆਪਾਂ DAP ਜਾਂ ਸੁਪਰ ਖਾਦ ਦੇ ਨਾਲ ਰਲਾ ਕੇ ਨਹੀਂ ਕਦੇ ਵੀ ਪਾਉਣਾ, ਸਗੋਂ ਮਿੱਟੀ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਦੇ ਦਿਓ ਖੇਤ 'ਚ, ਵਧੀਆ ਰਿਜ਼ਲਟ ਮਿਲਦੇ ਨੇ। ਸੋ ਹੁਣ ਇਹ ਗੱਲ ਕਲੀਅਰ ਹੋ ਗਈ ਕਿ 35 ਕਿਲੋ ਯੂਰੀਆ, 27 ਕਿਲੋ DAP, ਜੇ DAP ਨਹੀਂ ਹੈਗਾ 75 ਕਿਲੋ ਫਿਰ ਸੁਪਰ ਖਾਦ, 20 ਕਿਲੋ ਪੋਟਾਸ।
ਜਿਹੜਾ ਲੂਣ ਮਿਰਚਾਂ ਵਾਲਾ ਪੋਟਾਸ ਲਾਲ ਜਿਹੇ ਰੰਗ ਦਾ ਹੁੰਦਾ ਇਹ, ਅਤੇ 8 ਕਿਲੋ ਜ਼ਿੰਕ 33% ਵਾਲਾ। ਜੇ ਨਹੀਂ ਹੈਗਾ ਫਿਰ 10 ਕਿਲੋ ਆਪਾਂ ਨੂੰ ਵਰਤਣਾ ਪਊ 21% ਵਾਲਾ। ਇਹ ਬਿਜਾਈ ਵਕਤ ਆਪਾਂ ਛਿੱਟਾ ਮਾਰ ਦੇਣਾ, ਅਤੇ ਜੇ ਉਸ ਵੇਲੇ ਨਹੀਂ ਮਾਰਿਆ ਗਿਆ ਤਾਂ ਫਿਰ ਝੋਨਾ ਲਾਉਣ ਤੋਂ 2-3 ਦਿਨ ਦੇ ਅੰਦਰ ਇਹ ਸਾਰਾ ਚੀਜ਼ਾਂ ਜਿਹੜੀਆਂ ਆਪਾਂ ਖੇਤ ਦੇ ਵਿੱਚ ਪਾ ਦੇਣੀਆਂ ਨੇ। ਅਤੇ ਜਿਹੜੀਆਂ ਯੂਰੀਏ ਦੀਆਂ ਬਾਕੀ ਆ ਕਿਸ਼ਤਾਂ ਰਹਿ ਜਾਂਦੀਆਂ ਨੇ, ਉਹ ਆਪਾਂ 15 ਕੁ ਦਿਨ ਬਾਅਦ ਪਾਵਾਂਗੇ। ਸੋ ਜੇਕਰ ਇਹ ਸਾਰੀਆਂ ਖਾਦਾਂ ਬਿਜਾਈ ਵਕਤ ਆਪਾਂ ਪੂਰੀ ਮਾਤਰਾ 'ਚ ਵਰਤਾਂਗੇ ਤਾਂ ਝੋਨਾ ਜਿਹੜਾ ਲਗਾਉਂਦੀ ਸਾਰ ਹੀ ਚੱਲ ਪੈਂਦਾ, ਚੰਗਾ ਬੂਟਾ ਬਣਾਉਂਦਾ, ਕਿਸੇ ਤੱਤ ਦੀ ਘਾਟ ਨਹੀਂ ਆਉਂਦੀ ਅਤੇ ਪੂਰਾ ਝਾੜ ਮਿਲਦਾ, ਕਿਉਂਕਿ ਜ਼ਰੂਰਤ ਇਹਨਾਂ ਖਾਦਾਂ ਦੀ ਲਾਉਂਦੀ ਸਾਰ ਹੀ ਹੁੰਦਾ। ਜਦੋਂ ਬੂਟਾ ਬੂਝਾ ਕਰਦਾ ਉਸ ਵੇਲੇ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਸੋ ਬਾਕੀ ਜ਼ਰੂਰਤ ਮੁਤਾਬਕ ਅੱਗੇ ਜਿਸ ਤਰ੍ਹਾਂ ਦੀ ਲੋੜ ਹੋਵੇਗੀ, ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।